ਬਾਬਾ ਜ਼ੋਰਾਵਰ ਸਿੰਘ ਜੀ ਨੂੰ ਬੇਹੋਸ਼ੀ ਦੀ ਹਾਲਤ ਤਾਂ ਸੀ ਨਾ, ਪਰ ਅੱਜ ਮੈਂ ਪੜ੍ਹ ਰਿਹਾ ਸੀ ਜੀ, ਸਵਾ ਪਹਿਰ ਦਿਨ ਕਹਿੰਦੇ ਆ, ਇਹ ਹਿਸਾਬ ਲਾ ਲਓ ਸਵਾ ਪਹਿਰ ਆਪਣਾ ਬਣ ਜਾਂਦਾ। ਅੱਜ ਛੇ ਵਜੇ ਦੇ ਦਿਨ ਨਿਕਲੇ, ਨੌ ਇੱਕ ਪਹਿਰ ਹੋ ਗਿਆ, ਇਉਂ ਸਮਝ ਲਓ ਵੀ ਨੌ ਵੱਜ ਕੇ ਪੰਤਾਲੀ ਮਿੰਟ ਅੱਜ ਕੱਲ੍ਹ ਦੇ ਸਵਾ ਪਹਿਰ, ਇੰਨਾ ਕੋਈ ਬਣੇਗਾ ਨਾ ਸਵਾ ਪਹਿਰ। ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਥੋੜੇ ਜਿਹੇ ਹੋਸ਼ 'ਚ ਆਏ ਆ, ਲੱਤਾਂ ਦੇ ਥੱਲੇ ਲੈ ਲਿਆ, ਗੋਡਿਆਂ ਥੱਲੇ ਲੈ ਲਿਆ, ਇੱਕੋ ਦਮ ਇੱਥੇ ਵਾਰ ਕੀਤਾ। ਬਾਬਾ ਜ਼ੋਰਾਵਰ ਸਿੰਘ ਜੀ ਇੱਕੋ ਵਾਰ ਨਾਲ ਹੀ ਚਲੇ ਗਏ, ਸਵਾਸ ਪੂਰੇ ਹੋ ਗਏ। ਪਰ ਬਾਬਾ ਫਤਿਹ ਸਿੰਘ ਜੀ ਉਹਨਾਂ ਨੂੰ ਲਟਾ ਕੇ, ਅੱਖਾਂ ਦੇਖ ਰਹੀਆਂ ਸਨ, ਸਿਰ ਪਕੜਿਆ, ਲੱਤਾਂ ਪਕੜੀਆਂ, ਜਲਾਦ ਨੇ ਛਾਤੀ ਤੇ ਆਪਣੇ ਦੋਨੇ ਗੋਡੇ ਰੱਖੇ। ਇੱਥੇ ਸ਼ਾਹ ਰਗ ਅੰਜ ਵੱਢੀ, ਖੂਨ ਵਗਣ ਲੱਗਾ। ਤਿੱਲੇ ਦੀ ਜੁੱਤੀ ਪਾਈ ਸੀ ਜੀ, ਗਾਰੇ ਨਾਲ ਭਰੀ ਸੀ। ਜਦੋਂ ਖੂਨ ਵਗ ਰਿਹਾ ਹੈ ਤੇ ਲੱਤਾਂ ਹਿਲਦੀਆਂ ਨੇ। ਬਾਰਾਂ ਮਿੰਟ ਬਾਬਾ ਫਤਿਹ ਸਿੰਘ ਦੀਆਂ ਲੱਤਾਂ ਹਿਲਦੀਆਂ ਰਹੀਆਂ। ਬਾਰਾਂ ਮਿੰਟ ਬਾਅਦ ਉਹਨਾਂ ਸ਼ਹਾਦਤ ਦਾ ਜਾਮ ਪੀਤਾ। ਮੈਂ ਬੇਨਤੀ ਕਰਾਂ, ਕਹਿ ਦਿੱਤਾ, ਇਹਨਾਂ ਦੇ ਸਰੀਰ ਚੁੱਕ ਕੇ ਹੰਸਲਾ ਨਦੀ ਦੇ ਕੰਢੇ, ਫਤਿਹਗੜ੍ਹ ਸਾਹਿਬ ਨੂੰ ਪਤਾ ਹੈ, ਹੰਸਲਾ ਨਦੀ ਦੇ ਕੰਢੇ ਸੱਟ ਦਿਓ। ਟੋਡਰਮਲ ਬਾਹਰ ਸੀ ਆਇਆ। ਮਾਤਾ ਜੀ, ਚਲੋ ਸਾਡੇ ਇਤਿਹਾਸਾਂ ਕਿਹਾ ਵੀ ਬ੍ਰਹਮਰੁਦਰ ਫੋੜ ਕੇ ਕਿਸੇ ਨੇ ਹੀਰੇ ਦਾ, ਪਰ ਨਹੀਂ ਪਿਆਰਿਓ, ਐਸੀ ਮਾਂ ਹੈ, ਉਹਨੇ ਆਪਣੇ ਸੀਨੇ ਤੇ ਸਭ ਕੁਝ ਹੰਡਾਇਆ ਹੈ। ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ। ਇਧਰ ਟੋਡਰਮਲ ਆਇਆ, ਕੁਛ ਨਹੀਂ ਬਣ ਰਿਹਾ। ਗੁਰੂ ਕੀਆਂ ਸਾਖੀਆਂ ਚ ਇਹਦੇ ਭਰਾ ਨਾਗਰਮਲ ਦਾ ਜ਼ਿਕਰ ਹੈ। ਟੋਡਰਮਲ ਤੇ ਨਾਗਰਮਲ ਤੇ ਇੱਕ ਸਿੱਖ ਭਾਈ ਜੋਧ ਸਿੰਘ, ਤਿੰਨਾਂ ਦਾ ਜ਼ਿਕਰ ਹੁੰਦਾ ਹੈ। ਮੋਤੀ ਰਾਮ ਮਹਿਰੇ ਨੂੰ ਮਿਲਦਾ ਹੈ, ਉਹ ਕਹਿੰਦਾ ਭਾਣਾ ਹੈ। ਕਹਿੰਦਾ ਹੁਣ? ਕਹਿੰਦਾ ਸਰੀਰ ਬਾਹਰ ਪਏ ਨੇ। ਗੁਰਮੁਖੋ ਮੈਨੂੰ ਦੱਸੋ, ਆ ਸਾਨੂੰ ਦਲੀਲਾਂ ਦੇਣੀਆਂ ਪਈਆਂ, ਅੰਮ੍ਰਿਤ ਛਕੋ, ਕੇਸ ਰੱਖੋ, ਨਸ਼ੇ ਛੱਡੋ। ਮੈਂ ਕਹਿੰਦਾ ਬਾਕੀ ਦਲੀਲਾਂ ਸਭ ਛੱਡੋ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀਆਂ ਬਾਹਰ ਪਈਆਂ ਲਾਸ਼ਾਂ ਨੂੰ ਜ਼ਰੂਰ ਦੇਖ ਲਓ। ਕੋਈ ਕਿਸੇ ਲਈ ਕਰਦਾ ਜੀ? ਵੱਡਿਆਂ ਦੀਆਂ ਲਾਸ਼ਾਂ ਬਾਹਰ, ਛੋਟਿਆਂ ਦੀਆਂ ਲਾਸ਼ਾਂ ਬਾਹਰ। ਟੋਡਰਮਲ ਨੇ ਫਿਰ ਆਪਣੀ ਰਸਾਈ ਕੀਤੀ ਵਜ਼ੀਰ ਖਾਂ ਤੱਕ, ਅੱਤੇ ਵਾਲੀ ਦਾ ਅੱਤਾ ਚੌਧਰੀ ਆ, ਜਿੱਥੇ ਤੁਸੀਂ ਬੈਠੇ ਹੋ ਇੱਥੇ ਜ਼ਮੀਨ ਖਰੀਦੀ ਗਈ। ਮੈਂ ਕਹਾਂਗਾ ਜ਼ਰੂਰ ਟੀਵੀ ਵਾਲੇ ਬਾਹਰ ਸੰਗਤਾਂ ਬੈਠੀਆਂ, ਜ਼ਰੂਰ ਦਿਖਾਓ ਥਾਂ। ਇਸੇ ਤਰੀਕੇ ਨਾਲ ਜੀ ਇਹਨੇ ਕਿਹਾ ਜੀ ਪਹਿਲਾਂ ਮੋਹਰਾਂ ਕਰੋ, ਉੱਥੇ ਮੋਹਰਾਂ, ਇੱਥੇ ਮੋਹਰਾਂ ਟੇਢੀਆਂ ਕੀਤੀਆਂ। ਇਹ ਪ੍ਰਿੰਸੀਪਲ ਸਤਬੀਰ ਸਿੰਘ ਨੇ ਦੱਸਿਆ ਇੱਕ ਕਰੋੜ ਪੰਤਾਲੀ ਲੱਖ ਉਸ ਵੇਲੇ ਦਾ, ਪਰ ਮੈਂ ਕਹਿੰਦਾ ਇਹ ਵੀ ਆਪਾਂ ਨੂੰ ਗਿਣਤੀ ਮਿੰਤੀ ਨਹੀਂ ਕਰਨੀ ਚਾਹੀਦੀ। ਮੇਰੇ ਗੁਰੂ ਕੇ ਲਾਲ ਅਮੋਲਕ ਨੇ, ਉਹਨਾਂ ਦੀ ਸੰਸਕਾਰ ਵਾਲੀ ਥਾਂ ਵੀ ਅਮੋਲਕ ਹੈ। ਕੀ ਮੁੱਲ ਕੋਈ ਪਾ ਸਕਦਾ? ਇੱਥੇ ਫਿਰ ਮੋਹਰਾਂ ਖੜੀਆਂ ਕਰਕੇ ਟੋਡਰਮਲ ਨਾਲੇ ਰੋ ਰਿਹਾ ਹੈ, ਨਾਲੇ ਸਭ ਕੁਝ ਲਾ ਰਿਹਾ ਹੈ। ਜਦੋਂ ਥਾਂ ਖਰੀਦ ਲਈ, ਉਹਨੇ ਕਿਹਾ ਜਿੰਨੀ ਸੰਸਕਾਰ ਦੀ ਥਾਂ ਖਰੀਦਣ ਤੋਂ ਬਾਅਦ ਫਿਰ ਹੰਸਲਾ ਨਦੀ ਦੇ ਕੰਢੇ ਗਿਆ।
ਟੋਡਰਮਲ, ਨਾਗਰਮਲ, ਜੋਧ ਸਿੰਘ, ਭਾਈ ਮੋਤੀ ਰਾਮ ਮਹਿਰਾ ਇਹ ਗਏ। ਇਹਨੇ ਫਿਰ ਲਾਲਾਂ ਦੇ ਸਰੀਰ ਖੂਨ ਨਾਲ ਲੱਥ-ਪੱਥ ਹੋਏ ਦੇਖੇ। ਕੋਈ ਤਾਂ ਇਤਿਹਾਸਾਂ ਵਿੱਚ ਸਿਰ ਲਾਹੁਣ ਦਾ ਜ਼ਿਕਰ ਹੈ ਜੀ, ਸਰੀਰ ਦੇਖੇ। ਉਧਰੋਂ ਟੋਡਰਮਲ ਦਾ ਪਰਿਵਾਰ, ਬੱਚੇ ਉਹਦੀ ਘਰੋਂ, ਉਧਰੋਂ ਮੋਤੀ ਰਾਮ ਮਹਿਰੇ ਦੀ ਮਾਂ ਤੇ ਇਹਦੇ ਘਰੋਂ ਬੀਬੀ, ਇਹਨਾਂ ਨੇ ਮਾਤਾ ਗੁਜਰੀ ਜੀ ਦਾ ਇਸ਼ਨਾਨ ਕਰਾਇਆ ਬੀਬੀਆਂ ਨੇ। ਬਸ ਇੰਨੇ ਕੁ ਜੀ ਸਨ ਭਾਈ ਸਾਹਿਬ ਕਹਿ ਰਹੇ ਆ। ਤੇ ਟੋਡਰਮਲ ਨੇ ਆਪਣੇ ਹੱਥੀਂ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਾਇਆ ਤੇ ਕਰਾਇਆ ਵੀ ਹੰਸਲਾ ਨਦੀ ਦੇ ਜਲ 'ਚ। ਵੇਖੋ ਪਿਆਰਿਓ, ਉੱਥੇ ਬਾਹਰ ਫਿਰ ਉੱਥੇ ਉਹਨੇ ਬਿਬਾਨ ਤਿਆਰ ਕੀਤਾ, ਵਿਚਕਾਰ ਮਾਤਾ ਜੀ ਨੂੰ ਲਟਾਇਆ, ਦੋਨੋਂ ਪਾਸੇ ਛੋਟੇ ਸਾਹਿਬਜ਼ਾਦੇ ਲਟਾ ਕੇ ਇਸ ਥਾਂ ਤੇ ਪਹੁੰਚਿਆ ਜੀ। ਇੱਥੇ ਫਿਰ ਇਸ ਰੁੱਖ ਦੀ ਜੋ ਅਸੀਂ ਪੜ੍ਹਿਆ ਹੈ, ਇਸ ਰੁੱਖ ਜਿਵੇਂ ਪ੍ਰਕਾਸ਼ ਹੈ, ਚਾਦਰ ਹੈ, ਇੱਥੇ ਚਿਖਾ ਵਿਛਾਈ। ਬਸ ਸੱਜੇ ਪਾਸੇ ਅੱਜ ਫਿਰ ਬਾਬਾ ਫਤਿਹ ਸਿੰਘ ਨੇ, ਖੱਬੇ ਪਾਸੇ ਬਾਬਾ ਜੋਰਾਵਰ ਸਿੰਘ ਹੈ। ਉੱਤੇ ਚੰਦਨ ਦੀਆਂ ਲੱਕੜਾਂ, ਘਿਓ ਦੇ ਕੁੱਪੇ ਪਾਏ, ਮਟਕੇ ਪਾਏ ਟੋਡਰਮਲ ਨੇ। ਤੇ ਜਦੋਂ ਸਭ ਕੁਝ ਪਾ ਦਿੱਤਾ, ਚਿਹਰੇ ਢੱਕ ਦਿੱਤੇ, ਫਿਰ ਉਹਨੇ ਭਰੇ ਮਨ ਨਾਲ ਟੋਡਰਮਲ ਨੇ ਇੱਥੇ ਚਿਖਾ ਨੂੰ ਅੱਗ ਲਾਈ ਸੀ। ਮੋਤੀ ਰਾਮ ਮਹਿਰਾ ਬਿਰਹਾ ਵਿੱਚ ਰੋ ਰਿਹਾ ਹੈ। ਦੇਖਣ ਵਾਲੇ ਜਿੰਨੇ ਕੁ ਰੋ ਰਹੇ ਸਨ, ਇੱਥੋਂ ਲਪਟਾਂ ਨਿਕਲੀਆਂ। ਦੂਰ ਟੋਡਰਮਲ ਖਲੋ ਗਿਆ। ਕਿਹਾ ਜਾਂਦਾ ਉਹਨੇ ਪਾਠ ਕੀਤਾ, ਉਹਨੇ ਪਾਠ ਕੀਤਾ ਇਸੇ ਥਾਂ ਤੇ। ਫਿਰ ਅਸਥੀਆਂ ਜਿਹੜੀਆਂ ਇੱਥੇ ਨੇ, ਆਪ ਨੂੰ ਪਤਾ ਹੋਣਾ, ਹਾਂ, ਅਸਥੀਆਂ ਇੱਥੇ ਨੇ ਤੇ ਜੀ ਰਾਖ ਸੀ ਉਹ ਅੱਲੋ ਰੱਖ ਲੈ ਗਿਆ ਸੀ ਭਾਈ ਜੋਧ ਸਿੰਘ। ਮੈਂ ਅਰਜ਼ ਕਰਾਂ, ਸਮਾਂ ਆਇਆ, ਇਹਨੂੰ ਫਿਰ ਜੋਤੀ ਸਰੂਪ ਬਣਾਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਸਰਹੰਦ ਫਿਰ ਪਟਿਆਲੇ ਵਾਲਿਆਂ ਨੇ ਖਰੀਦਿਆ, ਮਹਾਰਾਜਾ ਨਰਿੰਦਰ ਸਿੰਘ ਹੁਣਾਂ ਨੇ। ਮੈਂ ਫਿਰ ਕਿਤੇ ਸਮਾਂ ਮਿਲਿਆ ਆਪਾਂ ਸਾਰੀ ਗੱਲ ਕਰਾਂਗੇ, ਕਿਉਂਕਿ ਸਿੱਖ ਇੱਕ ਗੱਲ ਕਹਿੰਦੇ ਸਨ ਮਿਸਲਾਂ ਵੇਲੇ, ਕਹਿੰਦੇ ਜੇ ਮਰਨਾ ਤੇ ਸਰਹੰਦ ਮਰੀਏ, ਸਰਹੰਦ ਮਰਿਆ ਮੁਕਤ ਹੋਈਦਾ ਹੈ। ਇੱਥੇ ਹਲ ਵਾਹਿਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜੀ, ਇਸ ਧਰਤੀ ਤੇ ਹਲ ਵਾਹਿਆ ਉਹਨਾਂ ਨੇ। ਪਰ ਮਹਾਰਾਜਾ ਨਰਿੰਦਰ ਸਿੰਘ ਉਹਨੂੰ ਫਿਰ ਰਾਤ, ਇਹ ਥਾਂ ਨਹੀਂ ਸੀ ਉਦੋਂ, ਥੋੜ੍ਹੀ ਥਾਂ ਸੀ, ਉਹਨੂੰ ਫਿਰ ਸੁਪਨੇ 'ਚ ਮਿਲੇ ਮਾਤਾ ਜੀ। ਉਹਨਾਂ ਕਿਹਾ ਤੁਸੀਂ ਉਹ ਥਾਂ ਤਾਂ ਬਣਾਇਆ ਜਿੱਥੇ ਸਾਡਾ ਸਸਕਾਰ ਹੋਇਆ ਹੈ, ਉਹ ਥਾਂ ਜ਼ਰੂਰ ਬਣਾਓ। ਇਸ ਦਾ ਜ਼ਿਕਰ ਵੀ ਗਿਆਨੀ ਠਾਕੁਰ ਸਿੰਘ ਉਹਨਾਂ ਨੇ ਕੀਤਾ। ਇਹਦਾ ਮਤਲਬ ਜਦੋਂ ਉਹਨਾਂ ਮੇਲਾ ਸ਼ੁਰੂ ਕੀਤਾ, ਉਹਦੇ ਕੋਲ ਪੁਰਾਣੇ ਬਜ਼ੁਰਗ ਸਨ ਵੀ ਇਸ ਥਾਂ ਨੂੰ ਫਿਰ ਜੋਤੀ ਸਰੂਪ ਸਥਾਨ ਤੇ। ਪਿਆਰਿਓ, ਇਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਹਰ ਸਾਲ ਯਾਦ ਕਰਨੇ ਆ, ਇਹ ਸਾਡੇ ਬਾਬੇ ਨੇ ਜੀ। ਤੇ ਮੈਂ ਕੱਲ੍ਹ ਵੀ ਕਿਹਾ ਸੀ, ਜਦੋਂ ਸ਼ਹੀਦ ਜਿਸ ਉਮਰ ਸ਼ਹੀਦ ਹੋ ਜਾਂਦਾ, ਉਹਦੀ ਉਮਰ ਉੱਥੇ ਹੀ ਖਲੋ ਜਾਂਦੀ ਹੈ।
ਉਹ ਸਾਡੇ ਅੱਜ ਵੀ ਬਾਬੇ ਨੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ, ਸਨਮਾਨਯੋਗ ਮਾਤਾ ਗੁਜਰੀ ਜੀ। ਆਪ ਸੰਗਤ ਦਾ ਬਹੁਤ ਧੰਨਵਾਦ, ਸਮਾਂ ਤੁਹਾਡਾ ਸੱਚੀ ਬਹੁਤ ਜ਼ਿਆਦਾ ਲੈ ਲਿਆ, ਬਖਸ਼ ਦਿਆ ਜੇ। ਅਗਲੇ ਸਾਲ ਮੇਰੀ ਬੇਨਤੀ ਹੈ ਜੀ, ਪੰਦਰਾਂ ਦਸੰਬਰ ਇੱਕ ਪੋ, ਦੋ ਪੋ, ਤਿੰਨ ਪੋ ਤੇ ਚਾਰ ਪੋ, ਤੇ ਜਿੱਦਣ ਸੱਤ ਪੋ ਹੋਵੇਗੀ ਜੀ, ਇਹ ਭਾਈ ਅਜਮੇਰ ਸਿੰਘ, ਭਾਈ ਪਰਮਜੀਤ ਸਿੰਘ ਲੱਖੇਵਾਲ, ਭਾਈ ਅਮਰਜੀਤ ਸਿੰਘ ਜੀ, ਸਰਬਜੀਤ ਸਿੰਘ, ਰਵਿੰਦਰ ਸਿੰਘ, ਸਾਰੇ ਤੁਸੀਂ ਬੈਠੇ ਹੋ। ਵੇਖੋ, ਮੈਂ ਕਹਿੰਦਾ ਇਸ ਜੋੜ ਮੇਲੇ ਨੂੰ ਸਿੱਖੋ ਸਿਆਸਤ ਤੋਂ ਉੱਪਰ ਉੱਠ ਕੇ ਮਨਾਓ। ਇਹਨਾਂ ਦਿਨਾਂ 'ਚ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ ਗੀਤ ਗਾਈਏ। ਉਦਣ ਆਪਾਂ ਯਤਨ ਕਰਾਂਗੇ ਜੀ। ਭਾਈ ਸਾਹਿਬ ਨੇ ਮੈਨੂੰ ਕਿਹਾ ਹੈ ਵੀ ਰਾਗੀ ਸਿੰਘ ਜੋਟੀਆਂ ਚ ਆਸਾ ਕੀ ਵਾਰ ਗਾਵਾਂਗੇ। ਉਹ ਮੇਰੀ ਇੱਛਾ ਹੈ ਵੀ ਸੱਤ ਤਰੀਕ ਨੂੰ ਆਪਾਂ ਸੱਤ ਪੋਹ ਨੂੰ ਜੀ, ਸੱਤ ਪੋਹ ਹੀ ਨਾ ਜੀ, ਅੰਮ੍ਰਿਤ ਵੇਲਾ, ਉਹ ਐਤਕੀ ਆਪਣੇ ਨੋਟ ਕਰ ਲਿਓ। ਇਹ ਤਰੀਕਾਂ ਤਾਂ ਕੀਆਂ ਨੇ ਵੀ ਇੱਕ, ਦੋ, ਤਿੰਨ, ਚਾਰ ਪੋਹ ਤੇ ਸੱਤ ਪੋਹ। ਉਸ ਤੋਂ ਇਲਾਵਾ ਹੁਣ ਕੁਝ ਦਿਨਾਂ ਬਾਅਦ ਆਪ ਜੀ ਦੇ ਇੱਥੇ ਭਾਈ ਹਰਪਾਲ ਸਿੰਘ ਜੀ ਹੋਣੀ ਸਫਰੇ ਸ਼ਹਾਦਤ। ਵੇਖੋ ਸਾਡਾ, ਅਸੀਂ ਕਹਿੰਦੇ ਹਾਂ ਰਲ ਮਿਲ ਕੇ ਸਾਰੇ ਗੁਰੂ ਦੀਆਂ ਸਿਫਤਾਂ ਕਰੀਏ, ਉਹਨਾਂ ਨੇ ਸ਼ੁਰੂ ਕਰਨਾ ਆਉਣ ਵਾਲੇ ਦਿਨਾਂ 'ਚ। ਆਪ ਜੀ ਕਿਰਪਾ ਕਰਿਓ। ਹੁਣ ਸਹਿਜ ਪਾਠਾਂ ਦੇ ਭੋਗ ਪੈਣਗੇ ਜੀ। ਮੈਨੂੰ ਚਾਵਲਾ ਸਾਹਿਬ ਕਹਿ ਰਹੇ ਸੀ ਅਗਲੇ ਸਾਲ ਜੇ ਪੋਥੀਆਂ ਪਰ ਸੰਗਤ ਇੰਨੀ ਹੈ, ਬੜਾ ਮੁਸ਼ਕਲ ਹੋ ਜਾਏਗਾ ਜੀ ਪੋਥੀਆਂ ਦਾ। ਪਰ ਆਪ ਜੀ ਅੱਜ ਜਿੰਨਾ ਸਹਿਜ ਪਾਠ ਦੇਸ਼ ਪ੍ਰਦੇਸ਼ ਕੀਤਾ ਉਹ ਸਾਰੇ ਹੁਣ ਸਹਿਜ ਪਾਠ ਸਿੰਘ ਸਾਹਿਬ ਜੀ, ਇਹ ਗਿਆਨੀ ਜਸਵਿੰਦਰ ਸਿੰਘ ਜੀ, ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਮੈਂ ਕਿਸ ਕਿਸ ਦਾ ਨਾਂ ਲਵਾਂ, ਪਰ ਮੈਂ ਸੋਚਣਾ ਜਿਨ੍ਹਾਂ ਜਿਨ੍ਹਾਂ ਨੇ ਜਿਵੇਂ ਸੇਵਾ ਕੀਤੀ ਹੈ, ਬੱਸਾਂ ਦੀ ਕੀਤੀ, ਭਾਈ ਅਮਰਜੀਤ ਸਿੰਘ ਦੁਆ, ਤ੍ਰਿਪਤ ਰਜਿੰਦਰ ਸਿੰਘ ਜੀ, ਤ੍ਰਿਪਤ ਆਪਣਾ ਜੀ ਤ੍ਰਿਪਤ ਸਿੰਘ ਦੁਆ, ਉਹਨਾਂ ਦਾ ਜਿੰਨੇ ਤੁਸੀਂ ਜਿੰਨਾ ਸੇਵਾ ਕੀਤੀ ਹੈ ਨਾ ਜੀ, ਸਾਡੇ ਕਹਿਣ ਤੋਂ ਬਿਨਾਂ ਹੀ ਮਾਤਾ ਜੀ ਤੇ ਸਾਹਿਬਜ਼ਾਦੇ ਸਵੀਕਾਰ ਕਰਨਗੇ। ਆਓ ਹੁਣ ਸਹਿਜ ਪਾਠ ਦੇ ਭੋਗ ਪੈਣਗੇ ਜੀ, ਅਰਦਾਸ ਹੋਵੇਗੀ, ਉਸ ਤੋਂ ਬਾਅਦ ਫਿਰ ਅਗਲਾ ਸਹਿਜ ਪਾਠ ਪ੍ਰਾਰੰਭ ਕੀਤਾ ਜਾਏਗਾ।